ਅੱਜ ਡੈਡੀ ਹੈ ਲਈ ਭਾਈ ਅੱਜ ਅਸੀਂ ਸ਼੍ਰੋਮਣੀ ਕਾਲੀਦਾ ਦੇ ਸਾਰੇ ਕੋਚੀ ਸ਼੍ਰੋਮਣੀ ਕਾਲੀਦਾ ਦੀ ਸਾਰੀ ਸੀਨੀਅਰ ਲੀਡਰਸ਼ਿਪ ਅੱਜ ਅਸੀਂ ਸਾਰੇ 2 ਪੁਆਇੰਟ ਦੇ ਸਿ ਮਿਲੇ ਆ ਪਹਿਲਾ ਪੁਆਇੰਟ ਹੈ ਸਾਬਿਕਰ ਸਿੰਘ ਮਜੀਠੀਆ ਜੀ ਦੀ ਸਿਕਿਉਰਿਟੀ ਦਾ ਜਿਹਦੇ ਬਾਰੇ ਬਹੁਤ ਸੀਰੀਅਸਲੀ ਕੋਰਟਾ ਨੇ ਵੀ ਨੋਟਿਸ ਲਿਆ ਲਿਖ ਕੇ ਭੇਜਿਆ ਹੈ ਲੇਕਿਨ ਸਰਕਾਰ ਆ ਜਿਹੜੀ ਉਸ ਤੇ ਬਿਲਕੁਲ ਸਾਇਲੈਂਟ ਹੈ ਕੋਈ ਗੌਰ ਨਹੀਂ ਕਰ ਰਹੀ ਦੂਸਰਾ ਪੁਆਇੰਟ ਹੈ ਪ੍ਰੈਸ ਮੀਡੀਆ ਦਾ ਮੇਰਾ ਖਿਆਲ ਹੈ ਐਮਰਜੈਂਸੀ ਵੀ ਅਸੀਂ ਦੇਖੀ ਹੈ ਮੈਂ ਆਪ ਜੇਲ ਕੱਟੀਆਂ ਬਤੌਰ ਐਮਐਲਏ ਐਮਰਜੈਂਸੀ ਦੀ ਤਕਰੀਬਨ ਵੱਧ ਤੋਂ ਵੱਧ ਸਜ਼ਾ ਇਹ ਸੀ ਕਿ ਮੇਰੇ ਹੱਥ ਖੜੀ ਲਾ ਲਈ ਸੀ ਬਤੌਰ ਐਮਐਲਏ ਦੇ ਇਦੋਂ ਵੱਡੀ ਤਕਲੀਫ ਨਹੀਂ ਸੀ ਅੱਜ ਜੋ ਕੀਤਾ ਜਾ ਰਿਹਾ ਹੈ ਪ੍ਰੈਸ ਨਾਲ ਕੀਤਾ ਜਾ ਰਿਹਾ ਹੈ ਜਾਂ ਜੋ ਵੀ ਬੰਦਾ ਇੰਡੀਵਿਜੂਅਲ ਬੋਲਦਾ ਹੈ ਜਿਵੇਂ ਸਾਹਿਬ ਵਿਕਰਮਜੀਤ ਸਿੰਘ ਦੀ ਜੇ ਗੱਲ ਲਈਏ ਤਾਂ ਉਹਨਾਂ ਦਾ ਬੇਰਪਰਟੀ ਇਹ ਕੇਸ ਨਹੀਂ ਕੋਰਣਾ ਤੇ ਵਰਦਾ ਨਾ ਕੇਸ ਹੈ ਸਿਰਫ ਇਹ ਕੇਸ ਹੈ ਕਿਉਂਕਿ ਉਹ ਬੋਲਦੇ ਕਿਉਂ ਨੇ ਔਰ ਫੈਕਸ਼ਨਾਂ ਬੋਲਦੇ ਉਹਨਾਂ ਦਾ ਕੋਈ ਜਵਾਬ ਕੋਈ ਹੈ ਨਹੀਂ ਇਸ ਕਰਕੇ ਤਾਂ ਉਹਨਾਂ ਤੇ ਸਾਰਾ ਇਹ ਜਿੰਦਾਂ ਕਰ ਰਹੇ ਹੈ ਤਸ਼ੱਦਦ ਇਹ ਉਹਨਾਂ ਤੇ ਕਰ ਰਿਹਾ ਹੈ ਇਸ ਤਰ੍ਹਾਂ ਹੀ ਹੈ ਜਿਹੜਾ ਪਾਵਾ ਸੋਸ਼ਲ ਮੀਡੀਆ ਹੈ ਵੈਬ ਚੈਨਲ ਹੈ ਜਾਂ ਕੋਈ ਆਰਟੀਐਕਸਪੈਸਟ ਹੈ ਜਾਂ ਪ੍ਰਿੰਟ ਬੀੜੀ ਹੈ ਉਹਨਾਂ ਲੇਟੈਸਟ ਤੁਸੀਂ ਦੇਖਦੇ ਹੋ ਦੋ ਤਿੰਨ ਦਿਨਾਂ ਦਾ ਜਗਬਾਣੀ ਮੰਗ ਕਿਸ ਤਰ੍ਹਾਂ ਪਏ ਹੋਇਆ ਪੂਰੇ ਜੋਰ ਨਾਲ ਸੋ ਤਾਂ ਕਿ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਕੋਈ ਸਚਾਈ ਦੀ ਗੱਲ ਇਹਨਾਂ ਦੇ ਉਲਟ ਕਹਿ ਨਾ ਸਕੇ ਤਾਂ ਕਿ ਜੋ ਕੁਛ ਇਹ ਕਹਿ ਰਹੇ ਉਹ ਜੋ ਉਹੀ ਲੋਕ ਬੋਲਣ ਇਹਨਾਂ ਹਾਲਾਤਾਂ ਨਾਲ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਦਾ ਮਰਡਰ ਹੀ ਨਹੀਂ ਹੋਇਆ ਮੈਂ ਤਾਂ ਸਮਝਦਾ ਕਿ ਜੋ ਅੱਜ ਤੱਕ ਦੇ ਹਾਲਾਤ ਬਹੁਤ ਦੇਰ ਤੋਂ ਅਸੀਂ ਲੜਦੇ ਆਂ ਕਾਗਸ ਨਾਲ ਬੜੇ ਜ਼ੋਰ ਨਾਲ ਲੜਿਆ ਬੜੀਆਂ ਜੇਲਾਂ ਕੱਟੀਆਂ ਦਿੱਲੀ ਦੀਆਂ ਜੇਲਾਂ ਕੱਟੀਆਂ ਹੋਰ ਕੱਟੀਆਂ ਬੜੀਆਂ ਡਾਂਗਾ ਖਾਧੀਆਂ ਘਵਰ ਰਹੂ ਉਸਕੇਰੇ ਲੇਕਿਨ ਮੇਰਾ ਖਿਆਲ ਹੈ ਅੱਜ ਜੋ ਹੋ ਰਿਹਾ ਹੈ ਇਹ ਤਾਂ ਮੈਨੂੰ ਐ ਲੱਗਦਾ ਰੰਗਜੀਤ ਦੀ ਰੋਈ ਕਿਤੇ ਇਹਨਾਂ ਲੋਕਾਂ ਚ ਆ ਗਈ ਹੈ ਕਿਤੇ ਪੁਰਾਣਾ ਕੋਈ ਸਿਸਟਮ ਆ ਗਿਆ ਸੋ ਆਪ ਸਰਕਾਰ ਦਾ ਜੋ ਹਾਲਾਤ ਹੈ ਇਸ ਤੋਂ ਮਾੜੇ ਹਾਲਾਤ ਕੋ ਹੋ ਨਹੀਂ ਸਕਦੇ ਪੰਜਾਬ ਦੇ ਕਿਸੇ ਪਾਸੇ ਚਲੇ ਜਾਓ ਲੈਂਡ ਆਰਡਰ ਨੂੰ ਚਲੇ ਜਾਓ ਕਿਸੇ ਕ੍ਰਪਸ਼ਨ ਨੂੰ ਚਲੇ ਜਾਓ ਚਿੱਟੇ ਨੂੰ ਚਲੇ ਜਾਓ ਜਿਸ ਪਾਸੇ ਵੀ ਜਾਣਿਓ ਹਰ ਪਾਸੇ ਅਧੇਰੇ ਹੀ ਦੇ ਰਹੇ ਸੋ ਇਹ ਦੋ ਪੁਆਇੰਟ ਮੇਜਰ ਸੀ ਜਿਨ੍ਹਾਂ ਤੇ ਅੱਜ ਅਸੀਂ ਬਿਲੇ ਆ ਡਿਟੇਲ ਦੇ ਵਿੱਚ ਸਾਨੂੰ ਗਰੇਵਾਲ ਸਾਹਿਬ ਤੇ ਚੀਮਾ ਸਾਹਿਬ ਸਾਰਾ ਦੱਸਣਗੇ ਜੇ ਕੋਈ ਟੈਕਨੀਕਲ ਪੁੱਛਣਾ ਹੋਇਆ ਤਾਂ ਸਾਡੇ ਐਡਵੋਕੇਟ ਸਾਹਿਬ ਵੀ ਨਾਲ ਨੇ ਪ੍ਰੇਸ਼ਾ ਸਾਹਿਬ ਦੇ ਕੇਸ ਤਾਂ ਉਹ ਵੀ ਤੁਹਾਨੂੰ ਦੱਸ ਦਿੱਤੇ ਸੋਇਨਾ ਲਵਜਰ ਤੁਹਾਡਾ ਸਾਰਾ ਤਾਂ ਬਾਹਰ ਮੈਂ ਬੇਨਤੀ ਕਰਾਂਗਾ ਤੁਸੀਂ ਗੱਲ ਵਾਸਤਾ ਦੇਖੋ ਲਾਰਡ ਸਾਹਿਬ ਨੂੰ ਇੱਕੋ ਗੱਲ ਧਿਆਨ ਚ ਲਿਆਦੀ ਗਈ ਹੈ ਕਿ ਸਾਰ ਮਜੀਠੀਆ ਦਾ ਥ्रेट ਪਰਸੈਪਸ਼ਨ ਪਹਿਲਾਂ ਵੀ ਸੀ ਪਹਿਲਾਂ ਇਹਨਾਂ ਨੇ ਸਕਿਉਰਟੀ ਵਿਡਰਾਅ ਕੀਤੀ ਜਾਂ ਉਹ ਤੋਂ ਸਕਿਉਰਟੀ ਵਿਡਰਾਅ ਕੀਤੀ ਅਸੀਂ ਬਹੁਤ ਜ਼ੋਰ ਨਾਲ ਕਿਹਾ ਗਿਆ ਹੈ ਕਿ ਇਹ ਤੁਸੀਂ ਗਲਤ ਫੈਸਲਾ ਲੈ ਰਹੇ ਹੋ ਇਹ ਤੁਹਾਡਾ ਬਿਕਰਮ ਸਿੰਘ ਮਜੀਠੀਆ ਨੂੰ ਨੁਕਸਾਨ ਪਹੁੰਚਾਉਣ ਦਾ ਇੱਕ ਸਟੈਪ ਹੈ ਜਿਵੇਂ ਤੁਸੀਂ ਸਿੱਧੂ ਮੂਸੇਵਾਲੇ ਦੇ ਕੇਸ ਕੀਤਾ ਸੀ ਇਹਨਾਂ ਨੇ ਹਾਈ ਕੋਰਟ ਸਟੈਂਡ ਲਿਆ ਕਿ ਸਾਡੀ ਰਿਵਿਊ ਕਮੇਟੀ ਨੇ ਦੇਖ ਲਿਆ ਜੋ ਕੋਈ ਥ੍ਰੈਟ ਪ੍ਰੀਸੈਪਸ਼ਨ ਨਹੀਂ ਜਿੰਨੀ ਆਰਡਨਰੀ ਸਕਿਉਰਿਟੀ ਸੀ ਉਹ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰ ਦਿੱਤੀ ਹੁਣ ਜੇਲ੍ਹ 'ਚ ਬੈਠੇ ਨੇ ਜੇਲ੍ਹ ਤਾਂ ਅੱਗੇ ਪ੍ਰੋਟੈਕਸ਼ਨ ਗਣੀ ਜਾਂਦੀ ਸੀ ਕਿ ਬੰਦਾ ਜਿਹੜਾ ਜੇਲ੍ਹ 'ਚੋਂ ਸੇਫ ਹੈ ਘੱਟੋ-ਘੱਟ ਅਡਲਿਸ ਬਾਹਰ ਕਿਸੇ ਦੇ ਹੱਥ ਨਹੀਂ ਲੱਗੂਗਾ ਜੇਲ੍ਹ 'ਚ ਬੈਠਿਆ ਅਕਾਲੀ ਦਲ ਨਹੀਂ ਕਹਿ ਰਿਹਾ ਗਵਰਨਮੈਂਟ ਆਫ ਇੰਡੀਆ ਲੈਟਰ ਆ ਰਹੀ ਹੈ ਆਈਬੀ ਆਪਣੇ ਸੋਰਸਸ ਤੋਂ ਕਹਿ ਰਹੀ ਹੈ ਕਿ ਸਰਦਾਰ ਮਜੀਠੀਆ ਇਜ਼ ਅੰਡਰ ਥ੍ਰੈਟ ਮੈਂ ਇਹ ਅਕਾਲੀ ਦਲ ਇਹ ਮਹਿਸੂਸ ਕਰਦਾ ਕਿ ਇਹ এনवायरमेंट ਇਹੋ ਜੀ ਕ੍ਰੀਏਟ ਕਰਕੇ ਕਿ ਹੀ ਇਜ਼ ਅੰਡਰ ਥ੍ਰੈਟ ਪਰਸੈਪਸ਼ਨ ਇਹ ਸਟੇਟ ਸਪੌਂਸਰਡ ਕਰਾਇਮ ਕਰਕੇ ਇਸਤਾਰ ਮਜੀਠੀਆ ਨੂੰ ਫਿਜ਼ੀਕਲੀ ਹੱਤ ਕਰਨਗੇ ਅਸੀਂ ਲਾਡ ਸਾਹਿਬ ਨੂੰ ਅੱਜ ਇਹੀ ਗੱਲ ਕਹੀ ਹੈ ਕਿ ਲਾਡ ਸਾਹਿਬ ਤੁਸੀਂ ਐਜ਼ ਅ ਕਨਸਟੀਟਿਊਸ਼ਨਲ ਹੈਡ ਤੁਹਾਡੀ ਇਹਦੇ ਤੇ ਅਨਕੰਬੈਂਸੀ ਡਿਊਟੀ ਹੈ ਕਿ ਕੋਈ ਵੀ ਸਿਟੀਜ਼ਨ ਇਨ ਦੀ ਕਸਟਡੀ ਆਫ ਦੀ ਗਵਰਨਮੈਂਟ ਸ਼ੁੱਡ ਨਾਟ ਬੀ ਹਾਰਮਡ ਮੈਂ ਕਿਹਾ ਸਾਡਾ ਇਸ ਲਈ ਅਕਾਲੀ ਦਲ ਦਾ ਬਲੀਫ ਇਸ ਲਈ ਹੈ ਕਿਸਦਾਰ ਸੁਖਬੀਰ ਸਿੰਘ ਤੇ ਜਦ ਗੋਲੀ ਚੱਲੀ ਕੀ ਕੀਤਾ ਮੈਂ ਹਰਤ ਸਾਹਿਬ ਨੂੰ ਵਿਲਾਪ ਦਿੱਤਾ ਕਿ ਤੁਸੀਂ ਵੀ ਨਹੀਂ ਉਦੋਂ ਪੁੱਛਿਆ ਐਂਡ ਇੱਕ ਡਿਪਟੀ ਸੀਐਮ ਰਹਾ ਹੋਵੇ ਪਾਰਟੀ ਦਾ ਪ੍ਰਧਾਨ ਹੋਵੇ ਤੇ ਗੋਲੀ ਚੱਲੀ ਪਿੰਟੇ 'ਚ ਇੱਕ ਸਧਾਰਨ ਬੰਦੇ ਤੇ ਚੱਲੇ ਤੋਂ ਪਰਚਾ ਹੋ ਜਾਂਦਾ ਇੱਕ ਨਾਨ ਗਰਮ ਖਿਆਲੀਆ ਵੱਲੋਂ ਚਲਾਈ ਗਈ ਇਸ ਕਰਕੇ ਅਸੀਂ ਕਹਾਂਗੇ ਸਾਨੂੰ ਪੂਰਨ ਇਸ ਗੱਲ ਦਾ ਵਿਸ਼ਵਾਸ ਚਾਹੀਦਾ ਹੈ ਕੇ ਸਰਦਾਰ ਮਜੀਠੀਆ ਤੇ ਉਹਨਾਂ ਦੀ ਫੈਮਿਲੀ ਨੂੰ ਸਟੇਟ ਅੰਡਰ ਆਬਲੀਗੇਸ਼ਨ ਆ ਪ੍ਰੋਟੈਕਟ ਕਰਨ ਲਈ ਉਹਨਾਂ ਨੂੰ ਇਹ ਬੜੀ ਤਗੀਤ ਕੀਤੀ ਹੈ ਕਿ ਇਸ ਵਿੱਚ ਕਿਸੇ ਤਰ੍ਹਾਂ ਦਾ ਵੀ ਜੈ ਲੈਪਸ ਹੋਇਆ ਤੇ ਨਾਕਾਬਲੇ ਮਾਫੀ ਹੋਊਗਾ ਸੋ ਲਾਖ ਸਾਹਿਬ ਨੇ ਜੋ ਸਾਨੂੰ ਅਸ਼ੋਰਤਾ ਕਰਾਇਆ ਉਹਨਾਂ ਨੂੰ ਅਸੀਂ ਪਟੀਸ਼ਨ ਵੀ ਦਿੱਤੀ ਹੈ ਜਿਹੜੀਆਂ ਰਿਪੋਰਟਾਂ ਸੀਗੀਆਂ ਏਜੰਸੀਆਂ ਦੀ ਉਹ ਵੀ ਦਿੱਤੀਆਂ ਜਿਹੜੀਆਂ ਕੋਰਟ ਦੇ ਆਰਡਰ ਉਹ ਵੀ ਦਿੱਤੇ ਆ ਤੁਹਾਡੇ ਰਸ ਵੀ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਟੇਟ ਸਪੌਂਸਰਡ ਵਾਇਲੈਂਸ ਹੁੰਦੀ ਆ ਇਹਦੇ ਰਿਪਰਕਸੇਸ਼ਨਸ ਇਹਦੇ ਨਤੀਜੇ ਬੜੇ ਖਤਰਨਾਕ ਹੁੰਦੇ ਆ ਪਾ ਅੱਗੇ ਦੇਖ ਲੈਨੇ ਸੋ ਕਿਰਪਾ ਕਰਕੇ ਸਟੇਟ ਵਾਲਿਆਂ ਨੂੰ ਜ਼ਰੂਰ ਕਹਨੇ ਆ ਕਿ ਸਟੇਟ ਸਪੌਂਸਰਡ ਕੋਈ ਤੁਸੀਂ ਵਾਇਲੈਂਸ ਵਾਲਾ ਨਾ ਜਾਓ ਇਹਦੇ ਨਤੀਜੇ ਆ ਅੱਗ ਲਾਉਣੀ ਸੌਖੀ ਹੁੰਦੀ ਆ ਅੱਗ ਬੁਝਣੀ ਉਹ ਬੁਝਾਉਣੀ ਔਖੀ ਹੁੰਦੀ ਆ ਸੋ ਲਾਡ ਸਾਹਿਬ ਨੇ ਸਾਨੂੰ ਯਕੀਨ ਦਿਵਾਇਆ ਬਾਕੀ ਡਾਕਟਰ ਚੀਮਾਨੀ ਉਥੇ ਜਿਹੜੀ ਲਿਬਰਟੀ ਤੇ ਆਜ਼ਾਦੀ ਤੇ ਹੋਈ ਸਾਰੀ ਗੱਲ ਉਹਨਾਂ ਨੇ ਕੀਤੀ ਦੇਖੋ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਨੇ ਦੇਸ਼ ਦੇ ਵਿੱਚ ਜਦੋਂ ਰਾਜ ਸੱਤਾ ਪ੍ਰਾਪਤ ਕਰਨੀ ਸੀ ਤੇ ਬੜੇ ਵੱਡੇ slogan ਜਿਹੜੇ ਆ transparency ਦੇ accountability ਦੇ freedom of press ਦੇ ਔਰ ਉਸ ਵੇਲੇ ਇਹਨਾਂ ਦਾ ਇੱਕੋ ਹੀ ਦਾਅ ਪਏ ਸੀ ਕਿ ਕੱਲੇ ਕੱਲੇ ਬੰਦੇ ਨੂੰ ਕਹਿੰਦੇ ਸੀ ਕਿ ਤੁਸੀਂ ਰਿਪੋਰਟਰ ਬਣ ਕੇ ਸਮਾਜ ਦੇ ਵਿੱਚ ਵਿਚਰੋ ਇਤੋਂ ਤੱਕ ਲੋਕਾਂ ਨੂੰ ਮੋਟੀਵੇਟ ਕਰਦੇ ਸੀ ਕਿ ਜੇ ਕਿਸੇ ਦਫਤਰ ਵੀ ਜਾਂਦੇ ਹੋ ਤੇ ਆਪਣਾ ਮੋਬਾਈਲ ਖੋਲ ਕੇ ਅਫਸਰ ਦੇ ਨਾਲ ਗੱਲ ਕਰੋ ਅਥਾਰਟੀ ਦੇ ਨਾਲ ਗੱਲ ਕਰੋ ਤੇ ਉਹਨੂੰ ਆ ਕੇ ਸੋਸ਼ਲ ਮੀਡੀਆ ਦੇ ਵਿੱਚ ਪਾ ਕੇ ਲੋਕਾਂ ਨੂੰ ਦੱਸੋ ਤੁਸੀਂ ਕਿਸੇ ਕੋਲੋਂ ਡਰੋ ਨਾ ਤੁਹਾਡਾ ਰਾਈਟ ਬੰਦਾ ਕਿ ਤੁਸੀਂ ਕਿਸੇ ਨਾਲ ਅਫਸਰ ਨਾਲ ਜਾ ਕੇ ਕੀ ਗੱਲ ਕਰਨੀ ਹੈ ਇਤੋਂ ਤੱਕ ਲੋਕਾਂ ਨੂੰ ਇਨਕਰੇਜ ਕਰਦੇ ਸੀ ਕਿ ਜੇ ਸਾਡੀ ਸਰਕਾਰ ਆਊਗੀ ਤੇ ਅਸੀਂ ਇਹ ਸਾਰਾ ਕੁਝ ਖੁੱਲ੍ਹੇ ਲੋਕਾਂ ਦੇ ਸਾਹਮਣੇ ਹੋਇਆ ਕਰੂ। ਪਰ ਅੱਜ ਹਾਲ ਇਹ ਹੈ ਕਿ ਜੇ ਕੋਈ ਪੋਲੀਟੀਕਲ ਪਾਰਟੀ ਇਹਨਾਂ ਦੇ ਖਿਲਾਫ ਸਟੇਟਮੈਂਟ ਦੇ ਦੇਵੇ। ਕੋਈ ਲੀਡਰ ਇਹਨਾਂ ਦੇ ਖਿਲਾਫ ਤੱਥਾਂ ਦੇ ਆਧਾਰ ਤੇ ਉੱਤੇ ਕੋਈ ਸਕੈਂਡਲ ਇਹਨਾਂ ਦਾ ਕੱਢ ਦੇਵੇ। ਤੇ ਸਵੇਰ ਚੜ੍ਹਨ ਤੋਂ ਪਹਿਲਾਂ ਉਸ ਲੀਡਰ ਦੇ ਘਰ ਜਿਹੜੀ ਆ ਉਹ ਪੁਲਿਸ ਪਹੁੰਚ ਜਾਂਦੀ ਆ ਤੇ ਉਹਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਭੇਜਿਆ ਜਾਂਦਾ ਹੈ ਸਰਦਾਰ ਵਿਕਰਮ ਸਿੰਘ ਪੁਜੀਠਾ ਦੀ ਇਹ ਤੁਹਾਡੇ ਸਾਹਮਣੇ ਉਦਾਰ ਫਿਰ ਇਹਨਾਂ ਨੂੰ ਸਵਾਦ ਪੈ ਗਿਆ ਤੇ ਦਿੱਲੀ ਦੇ ਵਿੱਚ ਵੀ ਜੇ ਕੋਈ ਟਵੀਟ ਕਰਦਾ ਸੀ ਤੇ ਉਹਦਾ ਵੀ ਕੇਸ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਇੱਥੇ ਪੁਲਿਸ ਸਟੇਸ਼ਨ ਖੁੱਲ ਗਿਆ ਸੀ ਜਿਹਦੀ ਜੂਰਿਸਡਿਕਸ਼ਨ ਆਲ ਓਵਰ ਇੰਡੀਆ ਬਣ ਗਈ ਸੀ ਕਿ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਦੁਨੀਆਂ ਦੇ ਵਿੱਚ ਕਿਤੇ ਕੋਈ ਟਵੀਟ ਕਰੇ ਤੇ ਉਹਦੀ ਅਸਰ ਯਾਰ ਇੱਥੇ ਨੌਜ ਹੋ ਜਾਂਦੀ ਸੀ ਉਹਨਾਂ ਹਾਲੇ ਆ ਕਿ ਚਾਹੇ ਕੋਈ ਸੋਸ਼ਲ ਐਕਟਿਵਿਸਟ ਆ ਚਾਹੇ ਕੋਈ ਇਨਫਲੂਐਂਸਰ ਆ ਚਾਹੇ ਕੋਈ ਯੂਟਿਊਬਰ ਆ ਚਾਹੇ ਕੋਈ ਆਰਟੀ ਐਕਟਿਵਿਸਟ ਆ ਜਿਹੜਾ ਵੀ ਕੋਈ ਸਰਕਾਰ ਦਾ 스ਕੈਂਡਲ ਸਰਕਾਰ ਦੀ ਤਨਾਕੀ ਸਰਕਾਰ ਦੀ ਵਿਸਗਵੰਸਰ ਲੋਕਾਂ ਨਾਲ ਧੱਕਾ ਡੈਮੋਕਰੇਸੀ ਦਾ ਮਰਡਰ ਜਿਹੜਾ ਵੀ ਕੋਈ ਇਸ ਚੀਜ਼ ਨੂੰ ਰਿਕਾਰਡ ਦੇ ਉੱਤੇ ਲਿਆ ਕੇ ਜਨਤਾ ਤੱਕ ਪਹੁੰਚਾਉਣਾ ਚਾਹੁੰਦਾ ਉਹਦਾ ਉਸੇ ਵੇਲੇ ਗਣਾ ਦਬਾਇਆ ਜਾਂਦਾ ਅੱਜ ਅਨ ਐਲਾਨੀ ਐਮਰਜੈਂਸੀ ਜਿਹੜੀ ਆ ਉਹ ਮੀਡੀਆ ਦੇ ਸਬੰਧ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਕਿ ਜਿਹੜਾ ਚੈਨਲ ਸਰਕਾਰ ਦੇ ਪੱਖ ਨਹੀਂ ਚਲਾਏਗਾ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਤੀਜੇ ਜਿਹੜੇ ਆ ਉਹ ਸ਼ਾਮ ਤੱਕ ਭੁਗਤਨੇ ਪੈਂਦੇ ਫਿਰ ਅਖਬਾਰਾਂ ਦੇ ਦੁਆਰੇ ਹੋ ਕੇ ਵੱਡੀਆਂ-ਵੱਡੀਆਂ ਅਖਬਾਰਾਂ ਅਜੀਤ ਪ੍ਰਕਾਸ਼ਨ ਸਮੂਹ ਦੇ ਲੋਕ ਸੰਪਾਦਕ ਤੇ ਜਿਹੜੇ ਪਰਚੇ ਦਰਜ ਕੀਤੇ ਕੋਈ ਹੋ ਸਕਦਾ ਸੀ ਔਰ ਹੁਣ ਜਿਹੜੀ ਦੂਸਰੀ ਵੱਡਾ মিডিਆ ਹਾਊਸ ਹੈ ਪੰਜਾਬ ਦਾ ਕਿ ਪੰਜਾਬ ਕੇਸਰੀ ਜੱਗਬਣੀ ਵਾਲੇ ਉਹਨਾਂ ਨੇ ਅਰਵਿੰਦ ਕੇਚਰੀਵਾਲ ਦੇ ਖਿਲਾਫ ਕੋਈ ਖਬਰ ਲਾ ਦਿੱਤੀ ਤੇ ਉਹਨਾਂ ਦੇ ਜਿਹੜੇ ਆ ਛਾਪੇ ਵਧਨੇ ਸ਼ੁਰੂ ਹੋ ਗਏ ਅਸੀਂ ਗਵਰਨਰ ਸਾਹਿਬ ਨੂੰ ਡਿਟੇਲ ਸਾਰੀ ਦਿੱਤੀ ਹੈ ਜਿਹੜੀ ਉਹਨਾਂ ਨੇ ਸਾਰੀ মিডিਆ ਦੇ ਵਿੱਚ ਵੀ ਸੀਐਮ ਨੂੰ ਵੀ ਲਿਖ ਕੇ ਭੇਜੀ ਹੈ ਗਵਰਨਰ ਸਾਹਿਬ ਨੂੰ ਵੀ ਉਹਨਾਂ ਨੇ ਆਪ ਲਿਖ ਕੇ ਭੇਜੀ ਕਿ ਬਹਾਨੇ ਹੁਣ ਕੀ ਬਣਾਉਂਦੇ ਆ ਤਤਕ ਹੀ ਦਿੰਦੇ ਆ ਕਿ ਉਹਨਾਂ ਦੇ ਇੱਕ ਕਾਰੋਬਾਰ ਹੋਟਲ ਦੇ ਵਿੱਚ ਕੋਈ ਸ਼ਰਾਬ ਦਾ ਰੌੜਾ ਸੀ ਤੇ ਅਸੀਂ ਕਿਹਾ ਕਿ ਜੇ ਇੱਕ ਸ਼ਰਾਬ ਦਾ ਰੌੜਾ ਸੀ ਇੱਕ ਸਾਈਜ਼ ਵਾਲੇ ਚੈੱਕ ਕਰ ਲੈਂਦੇ ਉੱਥੇ ਬਿਜਲੀ ਵਾਲਿਆਂ ਦਾ ਛਾਪਾ ਵੀ ਪਿਆ ਉੱਥੇ ਪੋਲੂਸ਼ਨ ਵਾਲਿਆਂ ਦਾ ਛਾਪਾ ਵੀ ਪਿਆ ਉੱਥੇ ਫਾਇਰ ਸੇਫਟੀ ਵਾਲੇ ਵੀ ਪਹੁੰਚ ਗਏ ਉੱਥੇ ਬਾਕੀ ਵੀ ਜਿੰਨੇ ਤੁਹਾਡੇ ਵਿਭਾਗਾਂ ਸਾਰੇ ਵਾਰੀ ਵਾਰੀ ਪਹੁੰਚ ਗਏ ਦੋ ਦਿਨਾਂ ਦੇ ਵਿੱਚ ਇੱਕੋ ਹੀ ਕਾਰੋਬਾਰ ਜਿੰਨੇ ਸਾਰੇ ਕੰਮ ਕਰ ਲੇ ਕਾਰਨ ਕੀ ਹੈ ਕਿ ਇੱਕ ਉੱਤੋਂ ਹੁਕਮ ਦਿੱਤੀ ਤੋਂ ਆ ਜਾਂਦਾ ਕੇਜਰੀਵਾਲ ਦਾ ਕਿ ਸਬਕ ਸਿਖਾਉਣਾ ਇਹ ਨਾਲ ਦੀ ਨਾਲ ਸਬਕ ਸਿਖਾਉਣ ਵਾਲੀਆਂ ਟੀਮਾਂ ਕੈਂਪ ਬੈਠੀਆਂ ਉਹ ਸਵੇਰੇ ਜਾ ਕੇ ਅਗਲੇ ਦੀ ਜਿਹੜੀ ਆ ਉਹਦੀ ਇੱਜ਼ਤ ਦੇ ਨਾਲ ਵੀ ਖਲਵਾੜ ਕਰਦੇ ਆ ਉਹਦੇ ਉੱਤੇ ਪਾਬੰਦੀਆਂ ਲਾ ਕੇ ਅਖਬਾਰਾਂ ਦੀ ਪ੍ਰੈਸ ਤੱਕ ਦੇ ਜਿਹੜੀ ਬਿਜਲੀ ਆ ਜੇ ਉਹ ਕੱਟਣ ਦਾ ਕੰਮ ਸ਼ੁਰੂ ਹੋ ਗਿਆ ਤੇ ਦੱਸੋ ਐਮਰਜੈਂਸੀ ਦਾ ਤੇ ਅੱਜ ਦੇ ਹਾਲਾਤਾਂ ਦਾ ਫਰਕ ਕੀ ਰਹਿ ਗਿਆ ਇਸ ਕਰਕੇ ਅਸੀਂ ਜਿਹੜੀ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਬੜੇ ਧਿਆਨ ਦੇ ਨਾਲ ਉਹਨਾਂ ਨੇ ਸਾਡੀ ਗੱਲ ਸੁਣੀ ਹੈ ਕਿ ਇਹ ਜੇ ਮੀਡੀਆ ਇਸ ਤਰੀਕੇ ਕੁਚਲ ਦਿੱਤਾ ਗਿਆ ਤੇ ਡੈਮੋਕ੍ਰੇਸੀ ਕਿੱਥੇ ਬਜੇ ਅੱਗੇ ਜੋ ਕੁਛ ਪੰਚਾਇਤਾਂ ਚ ਜ਼ਿਲ੍ਹਾ ਪ੍ਰੀਸ਼ਦ ਚ ਬਲਾਕ ਸਭਾ ਚ ਹੋਇਆ ਕਾਰਪੋਰੇਸ਼ਨਾਂ ਚ ਹੋਇਆ ਸਾਰਿਆਂ ਦੇ ਸਾਹਮਣੇ ਤੇ ਜੇ ਹੁਣ ਜਿਹੜੇ ਤਰੀਕੇ ਅੱਗੋਂ ਮੀਡੀਆ ਦਾ ਜਿਹੜਾ ਗਲਾ ਦਬਾਇਆ ਜਾ ਰਿਹਾ ਜੇ ਤੁਸੀਂ ਅੱਜ ਕਨਸਟੀਟਿਊਸ਼ਨ ਦੇ ਕਸਟੋਡੀਅਨ ਹੋਣ ਦੇ ਨਾਤੇ ਕਨਸਟੀਟਿਊਸ਼ਨਲ ਹੈੱਡ ਹੋਣ ਦੇ ਨਾਤੇ ਜੇ ਤੁਸੀਂ ਇਹਨੂੰ ਨਾ ਰੋਕਿਆ ਤਾਂ ਇਹ ਸੂਬੇ ਵਾਸਤੇ ਬਹੁਤ ਘਾਟਕ ਹੋਵੇਗਾ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਸਾਰਾ ਕੇਸ ਸਾਰੇ ਸਬੂਤ ਸਾਰਾ ਕੁਝ ਅਸੀਂ ਮਜੀਠਿਆ ਸਾਹਿਬ ਵਾਲੇ ਕੇਸ ਦੇ ਵੀ ਡਿਟੇਲ ਦੇ ਵਿੱਚ ਉਹਨਾਂ ਨੂੰ ਦਿੱਤੇ ਆ ਔਰ ਬੇਨਤੀ ਉਹਨਾਂ ਨੂੰ ਇਹ ਕੀਤੀ ਆ ਕਿ ਹਾਈ ਕੋਰਟ ਨੇ ਬੜਾ ਸਖਤ ਆਰਡਰ ਕੀਤਾ ਪਰ ਸਰਕਾਰ ਕਨਸਟੀਟਿਊਸ਼ਨ ਮੁਤਾਬਕ ਚੱਲੇ ਤਾਂ ਇਹ ਤੁਹਾਡੀ ਹੁਣ ਜ਼ਿੰਮੇਵਾਰੀ ਗਵਰਨਰ ਸਾਹਿਬ ਦੀ ਬਣਦੀ ਹੈ ਕਿ ਕਨਸਟੀਟਿਊਸ਼ਨ ਕੰਮ ਕਰੇ। ਉਹਦੇ ਵਾਸਤੇ ਕਿਰਪਾ ਕਰਕੇ ਤੁਸੀਂ ਸਾਡੀ ਮਦਦ ਕਰੋ ਕਿ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਗਵਰਨਰ ਸਾਹਿਬ ਸਾਡੀ ਬੇਨਤੀ ਜਿਹੜੀ ਹੈ ਉਹਦੇ ਮੁਤਾਬਕ ਸਰਕਾਰ ਦੇ ਖਿਲਾਫ ਜੋ ਬਣਦਾ ਐਕਸ਼ਨ ਹੈ ਜੋ ਹੁਦਦਤਾ ਉਹ ਜ਼ਰੂਰ ਜਾਰੀ ਕਰੇ। ਸ਼ਿਮਾਂਤ ਭਰੋਸਾ ਦਿਵਾਇਆ ਗਵਰਨਰ ਸਾਹਿਬ ਨੇ ਕੋਈ ਆਡੀ ਜੀਪੀ ਹੋਰਾਂ ਨੂੰ ਲਿਖਣ ਬਾਰੇ ਜਾਂ ਕਿਸੇ ਨਹੀਂ ਉਹਨਾਂ ਨੇ ਬਹੁਤ ਪੋਜ਼ਿਟਿਵਿਟੀ ਸੁਣਿਆ ਆਪ ਪੜ੍ਹਾਵਿਏ। ਅਸੀਂ ਡਾਕੂਮੈਂਟ ਸਾਰੇ ਨਾਲ ਜੋ ਜੋ ਇੱਕ ਇੱਕ ਡਾਕੂਮੈਂਟ ਸੀ ਉਹ ਬਕਾਇਦਾ ਨਾਲ ਉਹਦੇ ਕਨੈਕਟਰ ਲੱਗੇ ਹੋਏ ਆ ਆਪ ਉਹਨਾਂ ਨੇ ਪੜھے ਆ ਅੰਡਰਲਾਈਨ ਕੀਤੇ ਆ ਔਰ ਅਸੀਂ ਆਸ ਕਰਦੇ ਆ ਕਿ ਉਹ ਜਰੂਰ ਜਿਹੜਾ ਸਾਡੀ ਬੇਨਤੀ ਦੇ ਉੱਤੇ ਅਸਰ ਕਰੇ ਕੋਈ ਹੋਰ ਕੋਈ ਕੇਸ ਦੇ ਸਬੰਧ ਦੇ ਵਿੱਚ ਸਾਡੇ ਦੋਨੇ ਅਰਸ਼ਦੀਪ ਸਿੰਘ ਕਲੇਰ ਜੀ ਵੀ ਤੇ ਸੋਮਤੀ ਸਾਹਿਬ ਵੀ ਜਿਹੜੇ ਐਡਵੋਕੇਟ ਸਾਹਿਬਾਨ ਨੇ ਮਜੀਠਾ ਸਾਹਿਬ ਦੇ ਕੋਈ ਹੋਰ ਵੀ ਕੋਈ ਡਿਟੇਲ ਪਸੀਂ ਲੈਣੀ ਚਾਹੀਤੇ ਉਹਨਾਂ ਤੋਂ ਲੈ ਸਕਦੇ ਆ ਇੱਕ ਬਿਕਰਮ ਜੀ ਦੇ ਬੇਲ ਦਾ ਦਾਦੋ ਕੀ ਅਪਡੇਟ ਹੋ ਸਕਦਾ ਹੈ ਜੋ ਬਿਕਰਮ ਜੀ ਜੀ ਪ੍ਰਾਇਮਰੀ ਰੀਜ਼ਨ ਅਸੀਂ ਅੱਜ ਆਨਰੇਬਲ ਗਵਰਨਰ ਕੋਲ ਆਏ ਆ ਕਿ ਸਾਡੇ ਕੋਲ ਮੈਜਿਸਟਰੇਟ ਸਾਹਿਬ ਦੇ ਵੀ ਆਰਡਰ ਹੈਗੇ ਆ ਸਾਡੇ ਕੋਲ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੀ ਆਰਡਰ ਹੈਗੇ ਆ ਉਹਨਾਂ ਦੀ ਕੰਪਲਾਈਅੰਸ ਵੀ ਨਹੀਂ ਹੋ ਰਹੀ ਆਬਜੈਕਸ਼ਨ ਹੋ ਰਹੀ ਹੈ ਸਾਨੂੰ ਕੱਲ 6 ਮਹੀਨਿਆਂ ਬਾਅਦ ਪਹਿਲੀ ਵਾਰ ਉਹਨਾਂ ਦੀ ਵਾਈਫ ਨੂੰ ਔਨ ਦਾ ਡਾਇਰੈਕਸ਼ਨਸ ਆਫ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮੁਲਾਕਾਤ ਕਰਨ ਦਾ ਮੌਕਾ ਆਈ ਵਾਸ਼ਵਾੰਗ ਦਿੱਤਾ ਗਿਆ ਸੀ ਸਪੈਸੀਫਿਕ ਡਾਇਰੈਕਸ਼ਨ ਸੀਗੇ ਕਿ ਜਦ ਮੁਲਾਕਾਤ ਹੋਵੇ ਫੈਮਿਲੀ ਨਾਲ ਔਰ ਵਕੀਲ ਨਾਲ ਕੋਈ ਸਰਵੇਲੈਂਸ ਨਹੀਂ ਹੋਏਗੀ ਕੋਈ ਸੁਣ ਨਹੀਂ ਸਕਦਾ ਕੋਈ ਦੇਖ ਨਹੀਂ ਸਕਦਾ ਇੱਕ ਮੁਲਾਜ਼ਮ ਬੈਠ ਸਕਦਾ ਹੈ ਉਹ ਇੰਨਾ ਦੂਰ ਬੈਠੇ ਕਿ ਉਹਨੂੰ ਕੁਝ ਸੁਣੇ ਨਾ ਇਹਨਾਂ ਨੇ ਫਿਰ ਇੱਕ ਛੋਟੇ ਜਿਹੇ ਕਮਰੇ ਵਿੱਚ ਕੱਲ ਜਦ ਮੁਲਾਕਾਤ ਕਰਾਈ ਅਗੇਂਸਟ ਦ ਵਿਲਫੁਲ ਕੰਟੈਂਪਟ ਆਫ ਦ ਆਰਡਰਸ ਆਫ ਦ ਹਾਈ ਕੋਰਟ ਇਹਨਾਂ ਨੇ ਕੱਲ ਕੈਮਰਾ ਫਿਰ ਲਾ ਦਿੱਤਾ ਜਿਹਦੇ ਵਿੱਚ ਤੁਸੀਂ ਸਿਰਫ ਸੁਣ ਨਹੀਂ ਸਕਦੇ ਦੇਖ ਨਹੀਂ ਸਕਦੇ ਸੁਣ ਵੀ ਸਕਦੇ ਹੋ ਔਰ ਅਸੀਂ ਜਿਹੜੀ ਐਪਰੀਹੈਂਸ਼ਨ ਜਤਾਈ ਹੈ ਕਿ ਜਿਹੜੇ ਪ੍ਰਾਈਵੇਟ ਵਿਊਅਰਸ ਦੇਖ ਰਹੇ ਇਹਨੂੰ ਅਨਫੀਸ਼ਲ ਲੋਕ ਦੇਖ ਰਹੇ ਹੈ ਚੰਡੀਗੜ੍ਹ ਵਿੱਚ ਹੈੱਡਕੁਆਰਟਰ ਵਿੱਚ ਲੋਕ ਕੈਮਰੇਜ ਦਾ ਸਰਵੇਲੈਂਸ ਕਰ ਰਹੇ ਹੈ ਸੋ ਉਹਨਾਂ ਨੂੰ ਲੀਗਲ ਜਿਹੜੀ ਐਡ ਨਹੀਂ ਮਿਲੀ ਜਾ ਰਹੀ ਔਰ ਹਾਈ ਔਰ ਆਨਰੇਬਲ ਜੱਜ ਸਾਹਿਬ ਦੀ ਫਾਈਂਡਿੰਗ ਹੈ ਕਿ ਫੰਡਮੈਂਟਲ ਰਾਈਟਸ ਵਿਕਰਮ ਸਿੰਘ ਮਜੀਠੀਆ ਦੇ ਵਾਇਲਟ ਹੋ ਰਹੇ ਹੈ ਉਹਨਾਂ ਨੂੰ ਜਸਟਿਸ ਡਿਲੀਵਰੀ ਸਿਸਟਮ ਤੋਂ ਦੂਰ ਰੱਖਿਆ ਜਾ ਰਿਹਾ ਹੈ ਸੋ ਇਹ ਸਾਰੀਆਂ ਗੱਲਾਂ ਅਸੀਂ ਅੱਜ ਆਨਰੇਬਲ ਗਵਰਨਰ ਸਰ ਗਵਰਨਰ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਹੈ ਕਿ ਇੱਕ ਦਿਨ ਦੇ ਅੰਦਰ ਅੰਦਰ ਜਾਂ ਕੱਲ ਤੱਕ ਇਹਦੇ ਵਿੱਚ ਕੋਈ ਪੋਜ਼ਿਟਿਵ ਸਟੈਪਸ ਲਏ ਜਾਣਗੇ। ਨਹੀਂ ਹੋਰ ਅਨੰਤ ਕੱਲ੍ਹ ਸੀ